ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਠੀਕ ਠਾਕ ਹੋਵੋਗੇ। ਤੇ ਅੱਜ ਕਰ ਰਹੇ ਹਾਂਗੇ ਆਪਾਂ ਘਰ ਦੇ ਕੰਮ। ਮੀਂਹ ਜਿਹੇ ਦਾ ਮੌਸਮ ਹੋ ਰਿਹਾ ਗਾ ਤੇ ਮੀਂਹ ਦੀ ਤਿਆਰੀ ਹੈਗੀ ਪੈਣ ਦੀ। ਤੇ ਪਹਿਲਾਂ ਆਪਾਂ ਟਰੈਟ ਧੋ ਦਿੰਦੇ ਹਾਂ। ਰਾਤ ਕੱਦੂ ਕਰਕੇ ਆਏ ਸੀ, ਵੀ ਲਿਬੜਿਆ ਜਿਹਾ ਖੜਾ ਗਾ ਟਰੈਟ, ਚੱਲ ਧੋ ਦੇਣੇ ਹੈਗੇ। ਤੇ ਬਾਹਲੀ ਗਾਰਾ ਜਿਹਾ ਲੱਗ ਰਿਹਾ ਸੀ। ਇਹ ਮੱਕੀ ਵਾਲੇ ਵਾਹਣ ਦਾ ਕੱਦੂ ਕਰਿਆ ਗਾ, ਮੱਕੀ ਦਾ ਹੁਣ ਚਾਰ ਪਾਇਆ ਗਾ। ਤੇ ਵੀ ਉਹ ਵਾਹਣ ਮੱਕੀ ਵਾਲਾ ਰਹਿੰਦਾ ਸੀ ਲਾਉਣ ਵਾਲਾ, ਤੇ ਹੁਣ ਉਹ ਵੀ ਲੱਗ ਜੂ, ਚੱਲ ਅੱਜ ਲੱਗ ਜੂਗਾ। ਤੇ ਟਰੈਟ ਧੋ ਕੇ ਦੁਬਾਰਾ ਆਪਾਂ ਚੱਲ ਦਿਆਂਗੇ ਉੱਧਰਲੇ ਘਰੇ, ਤੇ ਉੱਧਰਲੇ ਘਰ ਜਾ ਕੇ ਕਰ ਦਿਆਂਗੇ ਆਪਾਂ ਕੰਮ ਧੰਦੇ। ਉੱਧਰ ਕੱਪੜੇ ਪਾਏ ਪਏ ਤੇ ਸੁੱਕਣੇ। ਮੀਂਹ ਜਿਹੇ ਦਾ ਮੌਸਮ ਦੀ ਪਹਿਲਾਂ ਤਾਂ ਹੋ ਗਿਆ ਵੀ ਚੱਲ ਕੱਪੜੇ ਅੰਦਰ ਲਾ ਦੇਣੇ ਹੈਗੇ, ਸਟੈਂਡ ਹੀ ਅੰਦਰ ਲਾ ਦੇਣੇ ਕੱਪੜਿਆਂ ਵਾਲਾ, ਚੁਬਾਰੇ 'ਚ ਲਾ ਦੇਣੇ ਹੈਗੇ। ਤੇ ਮੀਂਹ ਆਉਣ ਦੀ ਤਿਆਰੀ ਸੀ। ਤੇ ਆਪਣੇ ਕੱਪੜਿਆਂ ਵਾਲਾ ਸਟੈਂਡ ਲਾਇਆ, ਉੱਧਰੋਂ ਗੇਟ ਲਾਏ ਵੀ ਵਾਫੜ ਜਿਹੀ ਆ ਜਾਂਦੀ ਹੈ ਚੁਬਾਰੇ 'ਚ ਕਈ ਵਾਰ। ਤੇ ਚੁਬਾਰੇ ਦਾ ਗੇਟ ਲਾ ਕੇ ਫਿਰ ਇੱਧਰ ਆਪਾਂ ਕਰ ਦਿਆਂਗੇ ਹੋਰ ਕੰਮ। ਗਰਮੀ ਵੀ ਬਹੁਤ ਹੋ ਰਹੀ ਸੀ। ਤੇ ਆਪਣੇ ਲਾਤਾ ਚੁਬਾਰੇ ਦਾ ਗੇਟ। ਕੱਪੜੇ ਗਏ ਤੇ ਆਪਣੇ ਸੁੱਕ। ਇਹਨਾਂ ਨੂੰ ਬਾਹਰੇ ਕੱਢ ਤਾ ਨਹੀਂ, ਮਾੜੀ ਜਿਹੀ ਧੁੱਪ ਜਿਹੀ ਆ ਗਈ ਤੇ ਦਿਨੇ, ਫਿਰ ਕੱਪੜੇ ਬਾਹਰੇ ਕੱਢ ਤੇ ਹੁਣ ਗਏ ਤੇ ਆਪਣੇ ਸੁੱਕ। ਹੁਣ ਵੀ ਚੱਲ ਕੱਪੜੇ ਲਾ ਕੇ ਸਾਂ ਵੀ ਦਿੰਨੇ ਆਗੇ ਤਹਿਆਂ ਤਹਿਆਂ ਮਾਰ ਕੇ। ਆਪਾਂ ਲਾ ਲਏ ਕੱਪੜੇ। ਕਿਤੇ ਐਂ ਧੁੱਪ ਜਿਹੀ ਨਿਕਲ ਆਉਂਦੀ ਆ, ਕਿਤੇ ਬੱਦਲਵਾਈ ਜਿਹੀ ਹੋ ਜਾਂਦੀ ਆ, ਕਿਉਂਕਿ ਸਾਉਣ ਦਾ ਮਹੀਨਾ ਗਾ। ਸਾਉਣ 'ਚ ਤਾਂ ਹੀ ਝੜੀਆਂ ਜਿਹੀਆਂ ਲੱਗ ਜਾਂਦੀਆਂ ਨੇ। ਦਿਨ 'ਚ ਦੋ ਵਾਰੀ ਕਣੀਆਂ ਜਿਹੀਆਂ ਆ ਗਈਆਂ, ਦੋ ਵਾਰੀ ਧੁੱਪ ਜਿਹੀ ਨਿਕਲ ਗਈ, ਬਸ ਐਂ ਚੱਲੀ ਜਾਂਦਾ ਗਾ। ਤੇ ਹੁਣ ਲਾ ਲਏ ਆਪਾਂ ਨੇ ਕੱਪੜੇ। ਹੁਣ ਮਾਰ ਦਿਆਂਗੇ ਆਪਾਂ ਤਹਿਆਂ ਕੱਪੜਿਆਂ ਦੀਆਂ ਅੰਦਰ ਜਾ ਕੇ। ਪਹਿਲਾਂ ਉਹ ਕਰ ਲੈਣੇ ਹੈਗੇ, ਹੋਰ ਕੰਮ ਕਰ ਦਿਆਂਗੇ, ਫਿਰ ਉਹ ਕਰਾਂਗੇ। ਚੱਲ ਪਹਿਲਾਂ ਇਹ ਹੋ ਗਿਆ ਮਸ਼ੀਨ 'ਚ ਵੀ ਚੱਲ ਕੱਪੜੇ ਪਾ ਦੇਣੇ ਹੈਗੇ, ਉਹ ਤਹਿਆਂ ਫੇਰ ਮਾਰ ਲਾਂਗੇ। ਉਹਦੇ ਸਵੇਰੇ ਨਾ ਮੌਸਮ ਜਿਹਾ ਉਹ ਸੀ, ਕੁਛ ਹੋਰ ਕੱਪੜੇ ਹੋ ਗਏ ਤੇ ਧੋਣ ਵਾਲੇ ਖੇਤ ਵਾਲਿਆਂ ਦੇ ਕੰਮ, ਕੱਦੂ ਕੱਦੂ ਕਰਕੇ ਆਉਂਦੇ ਨੇ ਜਿਹੜੇ, ਹੋਰ ਖੇਤ ਕੰਮ ਧੰਦਾ ਕਰਦੇ ਨੇ। ਮੀਂਹ ਜਿਹਾ ਪੈਂਦਾ ਸੀ, ਗਿੱਲੇ ਸਿੱਲੇ ਜਿਹੇ ਹੋ ਗਏ, ਵੀ ਚੱਲ ਉਹ ਵੀ ਧੋ ਹੀ ਦਿੰਦੇ ਆਂਗੇ, ਆਪੇ ਸੁੱਕੀ ਜਾਣਗੇ ਕੱਪੜੇ ਤਾਂ ਹੌਲੀ ਹੌਲੀ ਅੰਦਰ। ਵੀ ਉਹ ਵੀ ਪਾਣੀ ਵਿੱਚ ਦੀ ਕੱਢ ਹੀ ਦਿੰਦੇ ਆਂਗੇ।
ਉਹ ਕੰਮ ਵਾਲੇ ਕੱਪੜੇ ਵੀ ਆਪਣੇ ਪਾਤੇ ਮਸ਼ੀਨ 'ਚ। ਆਪਾਂ ਕੱਪੜੇ ਵੀ ਚਬਾਰੇ ਉੱਤੇ ਜਗ੍ਹਾ ਬਣਾਈ ਹੋਈ ਹੈਗੀ, ਉੱਤੇ ਕੱਪੜੇ ਧੋ ਲੈਣੇ ਹੈਗੇ ਸੱਤ 'ਤੇ। ਚਬਾਰੇ ਦੇ ਨਾਲ ਲੱਗਵੀਂ ਆਪਣੇ ਜਗ੍ਹਾ ਬਣਾ ਰੱਖੀ ਹੈਗੀ ਉੱਥੇ, ਚਬਾਰਿਆਂ ਦੇ ਨਾਲ ਵਿੱਚ ਹੀ ਮਸ਼ੀਨ ਖੜ੍ਹੀ ਹੈਗੀ ਉੱਥੇ। ਅਤੇ ਹੁਣ ਆਪਾਂ ਮਾਰ ਲੈਣੇ ਕੱਪੜਿਆਂ ਦੀਆਂ ਤੈਹਾਂ। ਆਏਂ ਜਦੋਂ ਆਪਾਂ ਉੱਤੇ ਕੱਪੜੇ ਧੋਣੇ ਉਹ ਵਧੀਆ ਆਇਆ ਵੀ ਉੱਤੇ ਧੋ ਲਏ, ਥੱਲੇ ਐਂ ਗਾਹ ਜਿਹਾ ਨਹੀਂ ਪੈਂਦਾ ਹੈਗਾ ਨਾ। ਨਹੀਂ ਥੱਲੇ ਕੱਪੜੇ ਧੋਣੇ ਗੇ ਬਸ ਪੈੜਾਂ ਜਿਹੀ ਹੋਈ ਜਾਂਦੀਆਂ ਨੇ, ਗਿੱਲੇ ਸਿੱਲੇ ਪੈਰ ਜਿਹੇ ਲੈ ਕਿਤੇ ਇੱਧਰ ਲੰਘ ਗਏ, ਕਿਤੇ ਇੱਧਰ ਲੰਘ ਗਏ। ਫਿਰ ਉੱਤੇ ਧੋ ਕੇ ਉੱਤੇ ਹੀ ਸਾਂਭ ਆਉਂਦੇ ਹੈਗੇ।
ਲੱਗ ਗਿਆ।
ਅਤੇ ਉੱਧਰੋਂ ਆ ਗਈ ਮੰਮੀ, ਆਪਾਂ ਧੋਣ ਲੱਗ ਗਏ ਕੱਪੜੇ, ਆਹ ਲੱਗ ਗਏ ਗੱਲਾਂ ਮਾਰਨ ਵੀ ਮੰਮੀ ਨਾਲ। ਮੰਮੀ ਕਹਿੰਦੀ ਮੈਂ ਸੁਣਾਉਣੀ ਆ ਤੁਹਾਨੂੰ ਬੋਲੀਆਂ, ਮੰਮੀ ਸੁਣਾਉਣ ਲੱਗ ਗਈ ਬੋਲੀਆਂ।
ਆ ਦੇ, ਆ ਦੇ, ਦੇਖੀ ਉਹਦੇ ਉਹ ਭਰਿਆ ਹੋਇਆ ਕਿਵੇਂ ਆ।
ਸਾਹਿਬਜੋਤ ਪੁੱਠੇ ਕੰਮ ਨਾ ਕਰਿਆ ਕਰ, ਬਹੁਤ ਚੌੜ ਕਰ ਦਾਂਗਾ ਤੂੰ, ਅੰਨੇ ਪੁੱਠੇ ਕੰਮ ਕਰ ਦਾਂਗਾ।
ਟੂਟੀ ਛੱਡ ਕੇ ਪਾਣੀ ਨੂੰ ਡੋਲੀ ਜਾਂਦਾ।
ਬੇਬੇ ਦੇ ਆਖੇ ਲੱਗ ਜਾ। ਕਾਹਦੀ ਸੁੱਟੀ ਗਾ ਪਾਰ ਟਿਊਸ਼ਨ ਤੇ ਜਾ, ਟਿਊਸ਼ਨ ਤਿਆਰੀ ਜਾ, ਟਿਊਸ਼ਨ ਤੇ
ਮਰੇਗਾ ਮਰੇਗਾ।
ਇਹਨੂੰ ਚੱਲ ਟਿਊਸ਼ਨ ਤੇ ਭੇਜ ਦਿਆਂਗੇ। ਚੱਲ ਆਪਾਂ ਚੱਲਦੇ ਹਾਂ ਜੀ ਦੂਜੇ ਘਰੇ, ਉਧਰ ਜਾ ਕੇ ਕਰ ਦਿਆਂਗੇ ਆਪਾਂ ਕੰਮ।
ਆ ਜਾਣ ਦੇ ਫਿਰ ਸਾਰਾ ਕੁਝ ਦੱਸੂ।
ਸਾਹਿਬਜੋਤ ਕਰਦਾ ਗਾ ਪੁੱਠੀ ਚੌੜ, ਗਰਲ ਉੱਤੇ ਦੀ ਉਤਰਦਾ ਗਾ ਇਹ। ਅਤੇ ਆਪਾਂ ਕਰਕੇ ਲਾਈਟਾਂ ਬੰਦ ਤੇ ਉੱਧਰਲੇ ਘਰ ਜਾਂਦੇ ਆਂਗੇ। ਉੱਧਰ ਵੀ ਬਹੁਤ ਕੰਮ ਪਏ ਨੇ ਕਰਨ ਵਾਲੇ, ਜਾ ਕੇ ਉੱਧਰ ਵੀ ਡੰਗਰ ਪਸ਼ੂ ਦਾ ਦੇਖਦੇ ਆਂਗੇ। ਚਾਰ ਸਾਢੇ ਚਾਰ ਵੱਜ ਰਹੇ ਨੇ ਸ਼ਾਮ ਦੇ ਹੁਣ। ਹੁਣ ਚੱਲਦੇ ਆਂਗੇ ਆਪਾਂ ਉੱਧਰਲੇ ਘਰ। ਸਾਹਿਬਜੋਤ ਜਮੀ ਅੱਖ ਨਹੀਂ ਲੱਗਦਾ, ਬਹੁਤ ਪੁੱਠੇ ਕੰਮ ਕਰਦਾ।
ਆਈ ਨਹੀਂ ਵੀ ਮੇਰੀ ਮਾਂ ਵੀਡੀਓ ਬਣਾ ਰਹੀ, ਚੁੱਪ ਕਰਕੇ ਬਣਾ, ਇਹਨੂੰ ਬੈਠੋ ਦੇ ਝੂਠ।
ਚਲੋ ਆਪਾਂ ਲਾਉਣੇ ਆਂਗੇ ਗੇਟ ਦੋਨੋਂ। ਹੁਣ ਆ ਗਏ ਆਪਾਂ ਉੱਧਰਲੇ ਘਰ। ਉੱਧਰਲੇ ਘਰ ਆ ਕੇ ਆਪਾਂ ਨਵਾਉਣੇ ਆਗੇ ਮੈਂਸ।
ਮੇਰੇ ਤਾਂ ਸਮਾਰ ਕੇ
ਮੈਂਸ ਵੀ ਵਿਚਾਰੀ ਪਾਣੀ ਦੀ ਤਿਹਾਈ ਤੀ ਇਹ ਬਹਿ ਗਈ ਵੀ ਤਾਂ ਲੇਟ ਹੀ ਹੋ ਗਏ। ਮੈਂਸ ਨੂੰ ਪਹਿਲਾਂ ਪਾਣੀ ਪਿਆਵਾਂਗੇ, ਨਾ ਨਵਾਵਾਂਗੇ ਮੈਂਸ ਨੂੰ।
ਸਾਬਣ ਵਾਲਾ ਸਾਬਣ ਵਾਲੇ ਪਾਣੀ ਨਾਲ
ਸਾਹਿਬਜੋਤ ਨਾ ਚੌੜ ਕਰ ਪੁੱਤ, ਨਾ ਚੌੜ ਕਰ।
ਵਿੱਚ ਬੋਤਲਾਂ ਡੁਬੋ ਕੇ ਉਹੀ ਮੂੰਹ 'ਚ ਪਾਣੀ ਪਾਈ ਜਾਂਦਾ।
ਆਪਾਂ ਨਵਾਤੀ ਮੈਂਸ।
ਸੜੇ ਗੋਹਾ ਵਾਲਾ।
ਆਖੇ ਨਹੀਂ ਲੱਗਦਾ ਸਾਹਿਬਜੋਤ ਵੀ ਹੁਣ।
ਡੈਡੀ ਆਇਆ ਸੀ ਨੈਣਾ ਦੇਵੀ ਤੋਂ, ਉਹ ਸੁਣਾ ਰਹੇ ਤੀ ਆਪਦੀਆਂ ਗੱਲਾਂ ਵੀ ਅਸੀਂ ਇੱਥੇ ਇੱਥੇ ਘੁੰਮ ਕੇ ਆਏ ਆਂਗੇ।
ਆਹੀ
ਅਤੇ ਇੱਕ ਉਹ ਲਿਆਇਆ ਸੀ, ਕੀ ਕਿਹੜਾ ਸੂਟ ਆ ਸਾਹਿਬਜੋਤ ਉਹ?
ਜਾਣ ਕੇ
ਰਹਿਣੀ ਰੇਨੀਕੋਟ ਬਾਪੂ ਦਾ ਲਿਆਇਆ ਸੀ ਆਪਦੇ ਵਾਸਤੇ। ਲੱਗ ਗਿਆ ਸਾਹਿਬਜੋਤ ਪਾ ਕੇ ਦੇਖਣ। ਪਹਿਲਾਂ ਆਪਾਂ ਲਾ ਦਿੰਦੇ ਹਾਂ ਮੈਂਸ ਨੂੰ ਆਟਾ, ਮੈਂਸ ਨੂੰ ਦਾਣਾ ਦਾਣਾ ਲਾ ਕੇ ਫਿਰ ਉਧਰ ਬਾਪੂ ਸੁਣਾਉਣ ਲੱਗ ਰਿਹਾ ਸਾਹਿਬਜੋਤ ਨੂੰ ਗੱਲਾਂ। ਆਪਾਂ ਲਾਉਣੇ ਆ ਮੈਂਸ ਨੂੰ ਦਾਣਾ। ਹੁਣ ਸੁਣਦੇ ਆਂਗੇ ਸਾਹਿਬਜੋਤ ਦੀਆਂ ਗੱਲਾਂ ਵੀ ਬਾਪੂ ਨੂੰ ਉਹਨੇ ਕੀ ਦੱਸਿਆ ਸਾਹਿਬਜੋਤ ਨੂੰ। ਹੁਣ ਸਾਹਿਬਜੋਤ ਸੁਣਾਊਗਾ ਆਪਦੀਆਂ। ਸਾਹਿਬਜੋਤ ਆਹੀ ਲੱਗ ਗਿਆ ਪਾ ਕੇ ਕੋਟ ਜਾਂ ਦੇਖਣ।
ਮੁੰਜੇ ਪਰਾਂ ਹੋ ਜਾ, ਉੱਤੇ ਕੇ
ਕਹਿੰਦਾ ਮੈਨੂੰ ਤਾਂ ਬਾਪੂ ਨੇ ਦਿੱਤਾ ਗਾ, ਮੈਂ ਪਾਊਂਗਾ ਇਹ ਤਾਂ। ਪਹਿਲਾਂ ਤਾਂ ਇਹ ਜਿੱਦ ਕਰਦਾ ਸੀ ਮੇਰੇ ਵਾਸਤੇ ਨਹੀਂ ਲਿਆਂਦਾ ਹੈਗਾ, ਬਾਪੂ ਕਹਿੰਦਾ ਬੱਚਿਆਂ ਨਾਲ ਮਿਲਿਆ ਨਹੀਂ ਹੈਗਾ, ਇਹ ਵੱਡਾ ਗਾ। ਅਤੇ ਕਹਿੰਦਾ ਮੈਂ ਤਾਂ ਇਹੀ ਪਾ ਲੂੰਗਾ ਵੱਡਾ। ਉਹ ਬਾਪੂ ਵਾਲੀ ਪਾ ਕੇ ਦੇਖਣ ਲੱਗ ਗਿਆ ਸਾਹਿਬਜੋਤ। ਅਤੇ ਇਹਨੂੰ ਹਿਸਾਬ ਹੀ ਨਹੀਂ ਆਉਂਦਾ ਸੀ ਪਾਉਣ ਦਾ, ਅਤੇ ਬਟਨ ਵੀ ਪੁੱਠੇ ਸਿੱਧੇ ਲਾਈ ਗਿਆ। ਬੇਬੇ ਨੇ ਸਾਹਿਬਜੋਤ ਨੂੰ ਜ਼ੋਰ ਲਾਇਆ ਵੀ ਮੈਂ ਲਾ ਦੇਣਾ ਗਾ, ਮੈਂ ਲਾ ਦੇਣੀ ਹੈਗੀ ਬਟਨ ਬਟਨ। ਇਹ ਕਹਿੰਦਾ ਨਾ ਮੈਂ ਤਾਂ ਆਪ ਹੀ ਲਾ ਲੂੰਗਾ, ਮੈਂ ਵੱਡਾ ਹੋ ਗਿਆ ਹੁਣ। ਇਹ ਸਾਹਿਬਜੋਤ ਬਾਹਲਾ ਵੱਡਾ ਕਹਾਉਂਦਾ ਗਾ। ਇੱਕ ਇਹ ਪੜ੍ਹਿਆ ਲਿਖਿਆ ਵਾਲਾ ਕਹਾਉਂਦਾ, ਸਾਨੂੰ ਕਹਿੰਦਾ ਹੁੰਦਾ ਤੁਸੀਂ ਅਨਪੜ੍ਹ ਹੋਗੇ, ਮੈਂ ਪੜ੍ਹਿਆ ਲਿਖਿਆ। ਇਹ ਬਾਹਲਾ ਵੱਡਾ ਗਾ ਸਾਡਾ ਸਾਹਿਬਜੋਤ। ਕਿੰਨੇ ਚਿਰ ਦਾ ਹੋ ਗਿਆ ਸਾਹਿਬਜੋਤ ਤੂੰ?
ਦਸ।
ਹੁਣ ਪੜ੍ਹਿਆ ਲਿਖਿਆ ਗਾ ਤੂੰ? ਹੂੰ ਅੱਛਾ।
ਅਰੇ ਕਰ ਮੋੜਦੇ ਆ ਹੁਣ, ਇਹੀ ਕਰਦੇ ਮਾੜੇ ਜਿਹੇ ਪਿੱਛੇ ਇਹੀ ਮੋੜਦੇ।
ਆ ਸਾਡਾ ਸਾਹਿਬਜੋਤ ਪੜ੍ਹਿਆ ਲਿਖਿਆ ਮੁੰਡਾ। ਇਹਨੂੰ ਆ ਪਾਉਣਾ ਆਉਂਦਾ ਨਹੀਂ ਹੈਗਾ, ਨਾ ਇਹਨੂੰ ਕੈਪ ਲੈਣੀ ਆਉਂਦੀ ਹੈਗੀ। ਅਸੀਂ ਇੰਨਾ ਜ਼ੋਰ ਲਾਇਆ ਵੀ ਲੈ ਅਸੀਂ ਦੇ ਦੇਣੇ ਹੈਗੇ ਕੈਪ, ਕਹਿੰਦਾ ਮੈਂ ਤਾਂ ਆਪ ਹੀ ਲਊਂਗਾ। ਅਤੇ ਆਹ ਕੈਪ ਦਾ ਉਹ ਬੰਨਣ ਲੱਗ ਗਿਆ, ਲੈ ਲਿਆ ਕੋਟ।
ਖੜਕਾ ਕੇ ਕਰਦੇ ਲੈ।
ਹੁਣ ਵੀ ਮੈਂ ਪਾਈ ਹੈਗੀ ਇਹਦੇ ਕੈਪ ਜੀ, ਮੈਂ ਦਿੱਤੀ, ਇਹਨੂੰ ਲੈਣੀ ਨਹੀਂ ਆਉਂਦੀ ਹੈਗੀ ਸੀ। ਫਿਰ ਇਹ ਸਾਨੂੰ ਭੂਤ ਬਣ ਕੇ ਡਰਾਉਣ ਲੱਗ ਗਿਆ। ਅਸੀਂ ਇਹਨੂੰ ਕਹਿ ਤਾ ਵੀ ਤੂੰ ਤਾਂ ਉਹ ਭੂਤ ਲੱਗਦੀ ਜਿਵੇਂ ਉਹ ਕਾਰਟੂਨਾਂ ਜਿਹਾ 'ਚ ਆਉਂਦੀ ਹੁੰਦੀ ਹੈ, ਦੇਖਦਾ ਹੁੰਦਾ ਗਾ ਬਿਨਾਂ ਪੈਰਾਂ ਜਿਹੇ ਵਾਲੀ, ਕਿਉਂਕਿ ਸਾਰੀ ਲੁਕ ਗਿਆ ਉਹਦੇ ਵਿੱਚ। ਫਿਰ ਸਾਨੂੰ ਇਹ ਡਰਾਉਣ ਲੱਗ ਗਿਆ ਵੀ ਮੈਂ ਤੁਹਾਨੂੰ ਡਰਾਊਂਗਾ, ਮੈਂ ਤਾਂ ਉਹੀ ਭੂਤ ਆ ਗਈ। ਫਿਰ ਸਾਹਿਬਜੋਤ ਸਾਨੂੰ ਡਰਾਉਂਦਾ ਤੀ। ਇੰਨੇ ਸ਼ਾਮ ਦੇ ਵੱਜ ਗਏ ਸੀ, ਮੈਨੂੰ ਲੱਗਦਾ ਸੱਤ, ਸਾਢੇ ਕੁ ਸੱਤ ਦਾ ਟਾਈਮ ਸੀ ਸ਼ਾਇਦ। ਅਤੇ ਆਪਾਂ ਬਣਾਉਣ ਲੱਗ ਗਏ ਚੁੱਲ੍ਹੇ 'ਤੇ ਰੋਟੀ, ਵੀ ਚਲੋ ਚੁੱਲ੍ਹੇ 'ਤੇ ਰੋਟੀ ਬਣਾ ਲੈਣੇ ਹੈਗੇ।
ਅਤੇ ਨਾਲ ਮੰਮੀ ਕਹਿੰਦੀ ਮੈਂ ਬੋਲੀਆਂ ਸੁਣਾ ਦੀ ਹੈਗੀ, ਆਪਣੇ ਤੀਆਂ ਲੱਗਣਗੀਆਂ, ਮੈਂ ਤੀਆਂ 'ਚ ਪਾਊਂਗੀ। ਪਾਉਂਦੀ ਪਾਉਂਦੀ ਤਾਂ ਹੈ ਨਹੀਂ ਗੀ, ਬਸ ਇਹ ਤਾਂ ਘਰੇ ਚਾਅ ਪੂਰਾ ਕਰ ਲੈਂਦੀ ਆ ਬੋਲੀਆਂ ਪਾ ਕੇ, ਅਤੇ ਘਰੇ ਸਾਨੂੰ ਸੁਣਾਈ ਜਾਂਦੀ ਹੈਗੀ ਬੋਲੀਆਂ ਵੀ ਮੈਂ ਤੁਹਾਨੂੰ ਬੋਲੀਆਂ ਸੁਣਾ ਦੇਣੀ ਹੈਗੀ। ਨਾ ਤਾਂ ਇਹ ਕਿਸੇ ਦੇ ਵਿਆਹ 'ਚ ਬੋਲੀਆਂ ਪਾਉਂਦੀ ਆ, ਨਾ ਕਿਸੇ ਦੀ ਲੋਹੜੀ 'ਤੇ। ਇਹ ਸੰਗ ਜੀ ਮੰਨਦੀ ਹੈ, ਕਹਿੰਦੀ ਮੈਨੂੰ ਸੰਗ ਲੱਗਦੀ ਹੈਗੀ, ਨਾ ਕਿਤੇ ਨੱਚੀ ਹੈਗੀ ਅੱਜ ਤੱਕ। ਸਾਨੂੰ ਘਰੇ ਬੋਲੀਆਂ ਸੁਣਾਉਂਦੀ ਰਹਿੰਦੀ ਹੈਗੀ। ਮੈਂ ਤੁਹਾਨੂੰ ਬੋਲੀਆਂ ਸੁਣਾਉਂਦੀ ਹਾਂ, ਨਾਲ ਨਾਲ ਬੋਲੀਆਂ ਸੁਣੀ ਗਏ। ਮੈਂ ਆਪਾਂ ਚੁੱਲ੍ਹੇ 'ਤੇ ਲਾਹੀ ਗਏ ਰੋਟੀਆਂ, ਵੀ ਚੁੱਲ੍ਹੇ 'ਤੇ ਲਾ ਲੈਂਦੇ ਹਾਂ ਰੋਟੀ ਚੱਲ। ਅਤੇ ਬੱਦਲਵਾਈ ਜੀ ਦੀ ਮੌਸਮ ਤੀ ਕੱਲ੍ਹ ਤਾਂ ਸਾਰਾ ਦਿਨ ਹੀ ਐਂ ਬੱਦਲਵਾਈ ਜੀ ਰਹੀ, ਕਦੇ ਕਣੀਆਂ ਜਿਹੀਆਂ ਪੈਣ ਲੱਗ ਜਾਂਦੀਆਂ ਨੇ, ਕਿਤੇ ਹਟ ਜਾਂਦੀਆਂ ਨੇ। ਫਿਰ ਸ਼ਾਮ ਨੂੰ ਤਾਂ ਅੱਠ ਕੁ ਵਜੇ ਮੈਨੂੰ ਲੱਗਦਾ ਨੌ ਵਜੇ, ਸਾਢੇ ਕੁ ਨੌ ਵਜੇ ਮੀਂਹ ਪੈਣ ਲੱਗਿਆ। ਸਾਰੀ ਰਾਤ ਹੀ ਨਹੀਂ ਮੀਂਹ ਹਟਿਆ ਹੈਗਾ, ਦੂਜੇ ਦਿਨ ਸਵੇਰ ਤੱਕ ਮੀਂਹ ਪਈ ਗਿਆ। ਮੀਂਹ ਬਹੁਤ ਪਿਆ ਗਾ ਰਾਤ, ਮੀਂਹ ਤਾਂ ਰੁਕਣ ਦਾ ਨਾਂ ਹੀ ਨਹੀਂ ਲੈਂਦਾ ਸੀ। ਰਾਤ ਦੀ ਲਾਈਟ ਗਈ ਹੋਈ, ਫਿਰ ਮੁੜ ਕੇ ਲਾਈਟ ਵੀ ਨਹੀਂ ਆਈ ਹੈਗੀ ਹੈ ਨਾ। ਹਾਂ, ਦਸ ਕੁ ਵਜੇ ਵਗ ਗਈ ਸੀ ਮੈਨੂੰ ਲੱਗਦਾ, ਦਸ ਕੁ ਵਜੇ ਲਾਈਟ ਵਗ ਗਈ, ਮੁੜ ਕੇ ਤਾਂ ਲਾਈਟ ਹੀ ਨਹੀਂ ਆਈ ਹੈਗੀ। ਸਾਰੀ ਰਾਤ ਲਾਈਟ ਦਾ ਵੀ ਹੋ ਰਿਹਾ, ਪਸ਼ੂਆਂ ਦਾ ਬੁਰਾ ਹਾਲ ਰਿਹਾ ਕਿਉਂਕਿ ਮੱਛਰ ਵਾਲਾ ਸੀ। ਅਤੇ ਮੱਛ ਧੂਈ ਧੂਈ ਵੀ ਲਾਈ ਹੈਗੀ, ਧੂਈ ਨਾਲ ਵੀ ਕਾਹਨੂੰ ਮੈਂਸ ਟੁਕਦੀਆਂ ਨੇ ਪਸ਼ੂ, ਪੱਖੇ ਦੇ ਬਿਨਾਂ ਤਾਂ ਪਸ਼ੂ ਖੜ੍ਹਦੇ ਨਹੀਂ ਹੈਗੇ। ਮੱਛਰ ਨੇ ਤਾਂ ਬੁਰਾ ਹਾਲ ਕਰਤਾ ਵਿਚਾਰੇ ਪਸ਼ੂਆਂ ਦਾ। ਹੁਣ ਵੀ ਨਹੀਂ ਸਵੇਰੇ ਲਾਈਟ ਆਈ ਹੈਗੀ, ਦੂਜੇ ਦਿਨ ਸਵੇਰੇ ਅੱਠ ਕੁ ਵੱਜਣ ਵਾਲੇ ਹੋ ਰਹੇ ਨੇ, ਫਿਰ ਵੀ ਨਹੀਂ ਲਾਈਟ ਆਈ ਹੈਗੀ। ਲਾਈਟ ਤਾਂ ਆਉਣ ਦਾ ਨਾਂ ਹੀ ਨਹੀਂ ਲੈਂਦੀ ਹੈਗੀ। ਚਲੋ ਠੀਕ ਆ ਜੀ, ਫਿਰ ਕੱਲ੍ਹ ਨੂੰ ਬਣਾਵਾਂਗੇ ਹੋਰ ਵੀਡੀਓ, ਦੂਜੀ ਵੀਡੀਓ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ। ਆਪਾਂ ਕੋਸ਼ਿਸ਼ ਕਰਦੇ ਵੀ ਆਪਾਂ ਵਧੀਆ ਵੀਡੀਓ ਬਣਾਈਏ, ਹੌਲੀ ਹੌਲੀ ਚਲੋ ਹਿਸਾਬ ਆ ਜਾਊਗਾ ਨਾ ਆਪਾਂ ਨੂੰ, ਹਾਲੇ ਆਪਾਂ ਨਵੇਂ ਆਂਗੇ, ਲੱਗ ਜਾਂਗੇ ਹੌਲੀ ਹੌਲੀ ਬਣਾਉਣ। ਕੋਸ਼ਿਸ਼ ਕਰਨ ਵਾਲਿਆਂ ਦੀ ਕਹਿੰਦੇ ਕਦੇ ਹਾਰ ਨਹੀਂ ਹੁੰਦੀ ਹੈਗੀ, ਆਪਾਂ ਕੋਸ਼ਿਸ਼ ਕਰਦੇ ਰਹਾਂਗੇ ਅਤੇ ਇੱਕ ਦਿਨ ਸਫਲਤਾ ਮਿਲੂਗੀ, ਪਰਮਾਤਮਾ ਕਰੇ ਆਪਾਂ ਸਫਲ ਹੋ ਜਾਂਗੇ। ਠੀਕ ਹੈ।